ਮੂਨਕ ਨੇੜਲੇ ਪਿੰਡ ਬਨਾਰਸੀ ਵਿੱਚ ਇੱਕ ਗੁਆਂਢੀ ਨੇ ਡੰਡਿਆਂ ਨਾਲ ਕੁੱਟ-ਕੁੱਟ ਕੇ ਹੱਤਿਆ ਕਰ ਦਿੱਤੀ। ਹਾਲਾਂਕਿ ਅਜੇ ਤੱਕ ਕਿਸੇ ਨੂੰ ਵੀ ਕਤਲ ਦਾ ਪਤਾ ਨਹੀਂ ਲੱਗ ਸਕਿਆ। ਮ੍ਰਿਤਕ ਦੇ ਚਚੇਰੇ ਭਰਾ ਨੇ ਦੋਸ਼ ਲਾਇਆ ਹੈ ਕਿ ਉਸ ਦਾ ਭਰਾ ਘਰ ਬੈਠਾ ਚਾਹ ਪੀ ਰਿਹਾ ਸੀ ਤਾਂ ਗੁਆਂਢੀ ਦੇ ਕੁਝ ਵਿਅਕਤੀਆਂ ਨੇ ਘਰ 'ਚ ਦਾਖਲ ਹੋ ਕੇ ਉਸ ਦੇ ਡੰਡਿਆਂ ਅਤੇ ਪੱਥਰਾਂ ਨਾਲ ਹਮਲਾ ਕਰ ਦਿੱਤਾ ਅਤੇ ਉਸ ਦੀ ਮੌਤ ਹੋ ਗਈ।
ਬਾਈ ਜੀ, ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ, ਕੀ ਵਕਤ ਮਾਮਲਾ ਹੋਇਆ ਹੈ?
ਮੇਰਾ ਨਾਮ ਰਜੇਸ਼ ਕੁਮਾਰ ਹੈ ਜੀ, ਪਿੰਡ ਬਨਾਰਸੀ ਹੈ ਜੀ। ਤੇ ਮੇਰੇ ਬ੍ਰਦਰ ਦੀ ਇਹਨਾਂ ਨੇ ਮੱਥ ਕੇ ਡੈਥ ਕਰਤੀ ਤੇ ਸੰਦੀਪ।
ਕਿਸ ਤਰ੍ਹਾਂ ਹੋਇਆ, ਕਿਸ ਚੀਜ਼ ਨਾਲ ਹੋਇਆ ਮਰਡਰ?
ਅਸੀਂ ਤਾਂ ਬਾਹਰ ਸੀ ਜੀ, ਸਾਨੂੰ ਨਹੀਂ ਪਤਾ। ਲੇਡੀਜ਼ਾਂ ਦਾ ਫੋਨ ਆਇਆ, ਕਹਿੰਦੇ ਐਂ ਕਰਕੇ ਆਹ ਗੱਲ ਹੋ ਗਈ ਵੀ ਇਹ ਸੱਤ ਛੇ ਸੱਤ ਮੁੰਡੇ ਨੇ, ਬਾਪ ਆ ਉਹਨਾਂ ਦਾ ਤੇ ਤਿੰਨ ਲੇਡੀਜ਼ਾਂ ਨੇ ਵੀ ਐਂ ਕਰਕੇ।
ਨਹੀਂ, ਬੋਡੀ ਤੋਂ ਲੱਗਦਾ ਹੋਊਗਾ ਕਿਸ ਚੀਜ਼ ਨਾਲ ਮਾਰਿਆ ਗਿਆ ਉਹਨੂੰ?
ਨਹੀਂ, ਉਹ ਤਾਂ ਕਹਿ ਰਹੇ ਨੇ ਵੀ ਲੱਠ ਲੈ ਰਹੇ ਸੀ ਸਾਰੇ।
ਕਿਉਂ ਇਹ ਝੰਜਟ ਕਿਉਂ ਪੈਦਾ ਹੋ ਗਿਆ ਇਹ ਜਿਹਾ?
ਝੰਜਟ ਦਾ ਕੁਛ ਵੀ ਨੀ, ਵਧੀਆ ਬੋਲ ਚਾਲ ਸੀ ਜੀ ਉਹਨਾਂ ਨਾਲ, ਕੋਈ ਲੜਾਈ ਮਸਲਾ ਨਹੀਂ ਸੀ। ਪਰਸੋਂ ਚਾਰ ਪੰਜ ਦਿਨ ਪਹਿਲਾਂ ਕਹਿੰਦੇ ਕੋਈ ਮਕਾਨ ਦਾ ਸੌਦਾ ਕਰਾਇਆ ਸੀ ਨੇ ਮੇਰੇ ਬ੍ਰਦਰ ਨੇ ਤੇ ਉਹ ਉਹਨਾਂ ਨੇ ਲੈ ਲਿਆ ਸੀ। ਇਹਨੇ ਕਹਿਤਾ ਹੋਣਾ ਵੀ ਅਸੀਂ ਲਵਾਂਗੇ, ਵੀ ਤੈਨੂੰ ਕਿਵੇਂ ਕੀ ਸਿਸਟਮ ਦੀ। ਬਸ ਇਹ ਮੇਨ ਮੁੱਦਾ ਇਹੀ ਹੈ ਜੀ, ਇਹਨਾਂ ਨੇ ਬਹਿਸ ਕੱਢੀ ਹੈ ਬਸ। ਇਹ ਤਾਸ਼ ਖੇਡ ਰਿਹਾ ਸੀ ਮੁੰਡਾ, ਤਾਸ਼ ਖ- ਖੇਡਦੇ ਖੇਡਦੇ ਫੋਨ ਕਰਕੇ ਬੁਲਾਇਆ ਵੀ ਐਂ ਕਰਕੇ ਉਰੇ ਆ ਜਾ, ਤੇ ਅੰਦਰ ਵੜਨ ਲੱਗਿਆ ਸਾਡੇ ਘਰੇ। ਪਹਿਲਾਂ ਖਿੱਚ ਲਿਆ ਗਲੀ 'ਚ, ਫਿਰ ਉਹ ਅੰਦਰ ਵੜ ਗਿਆ, ਡਰਦਾ ਵੀ ਕਈ ਮੁੰਡੇ ਨੇ ਇਹ, ਉਹ ਕ- ਅੰਦਰ ਵੜ ਕੇ ਮਾਰਿਆ ਮਤਲਬ।
ਮ੍ਰਿਤਕ ਦਾ ਨਾਮ ਕੀ ਸੀ?
ਨਰੇਸ਼ ਕੁਮਾਰ ਜੀ।
ਕਿੰਨੀ ਕੁ ਉਮਰ ਸੀ ਇਹਦੀ?
ਇਹਦੀ ਹੈਗੇ ਜੀ ਚੌਂਤੀ ਪੈਂਤੀ ਸਾਲ।
ਕੋਈ ਆਈਡੀਆ ਕਿ ਮਾਰਨ ਵਾਲਿਆਂ ਦੇ ਵਿੱਚ ਕੌਣ ਕੌਣ ਨਾਮ ਨੇ?
ਨਾਮ ਸਾਰਿਆਂ ਦੇ ਪਤਾ ਜੀ ਮੈਨੂੰ।
ਕੀ ਕੀ ਨਾਮ ਨੇ?
ਰਾਮਪਾਲ ਹੈ ਜੀ, ਰਕੇਸ਼ ਆ ਉਹਦਾ ਮੁੰਡਾ ਹੈ, ਸੰਦੀਪ ਕਾਲ ਕਾਲਾ ਕਹਿੰਦੇ ਨੇ, ਤੇ ਤੇ ਉਹਦਾ ਬ੍ਰਦਰ ਹੈ ਦੀਪੂ, ਤੇ ਪ੍ਰਵੀਨ ਹੈ ਜੀ, ਸੋਕੀ ਹੈ।
ਇਸ ਇਹ ਸਾਰੇ ਹੈ ਕਿੱਥੋਂ ਦੇ ਸੀ?
ਬਨਾਰਸੀ ਦੇ ਨੇ ਜੀ, ਗੁ- ਤੇ ਉਹਨਾਂ ਦੀ ਮਾਸੀ ਹੈ ਰਾਜਕਲੀ, ਤੇ ਮੁਕੇਸ਼ ਹੈ ਉਹਨਾਂ ਦੀ ਵਾਈਫ ਹੈ ਜੀ।
ਤੇ ਹੁਣ ਕੀ ਚਾਹੁੰਦੇ ਹੋ ਹੁਣ ਤੁਸੀਂ?
ਅਸੀਂ ਇਨਸਾਫ ਚਾਹੁੰਦੇ ਆ ਜੀ, ਬ- ਬੰਦਾ ਸਾਡਾ ਗਿਆ ਜੀ, ਸਾਨੂੰ ਇਨਸਾਫ ਦਿਲਾਓ ਵੀ ਅਸੀਂ ਗਰੀਬ ਬੰਦੇ, ਦਿਹਾੜੀਦਾਰ ਬੰਦੇ ਆ। ਤੇ ਜਿਹੜੀ ਕੱਲ ਨੂੰ ਜ- ਮ੍ਰਿਤਕ ਦੀ ਕੁੜੀ ਹੈ ਜੀ, ਉਹ ਵੀ ਬਿਮਾਰ ਹੈ, ਕੱਲ ਨੂੰ ਉਹਦਾ ਆਪਰੇਸ਼ਨ ਹੋਣਾ ਜੀ ਦੁਬਾਰੇ, ਉਹਨੂੰ ਲੈ ਕੇ ਜਾਣ ਦੀ ਤਿਆਰੀ ਸੀ ਸਾਡੀ।
ਇਸ ਸੰਬੰਧੀ ਤੁਸੀਂ ਪੁਲਿਸ ਨੂੰ ਮਿਲੇ?
ਪੁਲਿਸ ਨੂੰ ਜੀ ਪਹਿਲਾਂ ਤਾਂ ਗਏ ਸੀ, ਮੈਂ ਤਾਂ ਹੈ ਨਹੀਂ ਤੇ ਮੌਕੇ ਤੇ, ਬ੍ਰਦਰ ਗਏ ਸੀ। ਇਹ ਕਹਿੰਦੇ ਵੀ ਇਹਨਾਂ ਦੀ ਜਾਨ ਬਚਾਓ, ਕਹਿੰਦਾ ਫਿਰ ਦੇਖਦੇ ਹਾਂ ਅਗਲੀ ਕਾਰਵਾਈ ਤਾਂ ਫਿਰ ਕਰਾਂਗੇ।
ਨਹੀਂ, ਥਾਣਾ ਖਨੌਰੀ ਨੂੰ ਸੂਚਿਤ ਨਹੀਂ?
ਹਾਂਜੀ, ਖਨੌਰੀ ਚ ਗਏ ਸੀ, ਮੈਂ ਤਾਂ ਹੈ ਨਹੀਂ, ਬ੍ਰਦਰ ਗਏ ਹੋਣੇ ਨਾਲ ਲੈ ਕੇ ਉਹਨਾਂ ਨੂੰ, ਨਰੇਸ਼ ਨੂੰ ਜਿਹਦੇ ਸੱਟ ਲੱਗ ਰਹੀ ਸੀ। ਬਾਅਦ ਚ ਡ- ਵੀ ਇਹ ਕਹਿੰਦੇ ਵੀ ਇਹਨਾਂ ਦੀ ਜਾਨ ਬਚਾਓ, ਇਹ 'ਚ ਡਾਕਟਰ ਦੇ ਲੈ ਕੇ ਜਾਓ, ਫਿਰ ਬਣਦੀ ਕਾਰਵਾਈ ਫਿਰ ਕਰਾਂਗੇ।
ਬਾਈ ਜੀ, ਅੱਜ ਕੀ ਮਾਮਲਾ ਹੋਇਆ, ਕੀ ਨਾਮ ਹੈ ਤੁਹਾਡਾ?
मेरा नाम प्रदीप है, मैं हरियाणा से हूँ। वो मेरा मामा लगा था, वो आज मेरे को तो फोन आया, मैं जाकर आया और उनकी स्पेशल फोन करके बुलाया। वो फिर फोन करके घर बुलाया, घर आंदे सात आठ बंदे और तीन लेडीज, उनका घर घुस के और पूरे लठ ईंट जो कुछ है नहीं पकड़ के सारा को किंचा। ऊपर उसकी वाइफ थी नरेश की, मृत की, उती उसका भी लठ मारे। अरे एक उसके भाई की लड़की थी, उसके भी बाह में चोट लग रही है। इस उन्हें जमा जिंदा जी जमा नु मारो दिया जी जमा वो।
किस गांव का मसला है ये, क्यों हुआ ऐसा मामला?
ये बनारसी गांव का जी।
ऐसा मामला क्यों हुआ ये?
कोई मु- कोई मुद्दा नहीं था जी, कोई कुछ नहीं था। स्पेशल फोन करके बुलाया वो तो मैंने कहा घर आइयो काम है, और घर आया बस आंदे सारे सात जने थे, तीन लेडीज थे वो।
ਮੈਂ ਬ੍ਰਦਰ।
हाँ जी, क्या नाम है जी आपका?
मेरा नाम पिंकी है।
कौन सा गांव है?
बनारसी गांव है।
क्या बात हुई?
जी।
किसके साथ हुई है?
मेरा आदमी के साथ। मेरा आदमी जा रहा था ताश खेलण, उनकी फोन करके खुद बुलाया और घर आंदे आ गया था वो। घर बड़दे पाऊआ थे, आठ नौ जने थे, उनकी डंडियां गेला, मुक्कियां गेला, लातां गेला घर में बड़का न मारिया।
मामला क्या था, क्यों इतनी रंजिश, ये इतना लड़ाई झगड़ा बढ़ गया?
पता नहीं जी, मामला का कोनी पता, वो भी कोनी बोलण दिया उनती। जदे सारे उसका ऊपर पड़ गए, मारन लग गए, कुछ भी कोनी बोलण। बताओ, आप भी पूछा था मैंने, बेरा कोनी, मैंने कि मैं बता दो के बात है, के बात है, कुछ भी नहीं। मैं तो सारे पीटण लग गए, सारे ना घर में बैठ कर जमा आंगन में सारे ना पीटा जी जमा सारे।
उनके साथ कोई दुश्मन। ਜਨਾਬ, ਇੱਕ ਬਨਾਰਸੀ ਦੇ ਵਿੱਚ ਕੋਈ ਘਟਨਾ ਵਾਪਰੀ ਹੈ, ਕੀ ਹੈ ਮਾਮਲਾ?
ਇਹ ਜੀ ਕੱਲ ਸਾਨੂੰ ਇੱਕ ਇੰਟੀਮੇਸ਼ਨ ਆਇਆ ਸੀਗਾ ਕਿ ਬਨਾਰਸੀ ਪਿੰਡ ਵਿੱਚ ਇੱਕ ਲੜਾਈ ਝਗੜਾ ਹੋ ਗਿਆ, ਜਿਸ ਵਿੱਚ ਨਿਤੇਸ਼ ਕੁਮਾਰ ਸਨ of Shri Chand the death ਹੋ ਗਈ ਹੈ। ਜੋ ਅਸੀਂ ਇੱਥੇ ਮੌਕਾ ਪਰ ਪਹੁੰਚ ਕੇ ਚੈੱਕ ਕੀਤਾ ਤਾਂ ਧਨਰਾਜ, ਜਿਹੜਾ ਉਹਨਾਂ ਦਾ ਬ੍ਰਦਰ ਹੈ ਨਰੇਸ਼ ਦਾ, ਉਹਨਾਂ ਨੇ ਸਾਨੂੰ ਸਟੇਟਮੈਂਟ ਲਿਖਵਾਈ ਹੈ, ਜਿਨ੍ਹਾਂ ਨੇ ਅੱਠ ਦਸ ਬੰਦਿਆਂ ਦਾ ਨਾਮ ਲਿਖਵਾਇਆ, ਜਿਨ੍ਹਾਂ ਨੇ ਮਤਲਬ ਕਿ ਉਹਨਾਂ ਦੀ ਕੁੱਟਮਾਰ ਕਰਕੇ ਨਿਤੇਸ਼ ਕੁਮਾਰ ਦੀ ਦਾ ਕਤਲ ਕਰ ਦਿੱਤਾ। ਜਿਸ ਦੇ ਬਾਅਦ ਵਿੱਚ ਅਸੀਂ ਉਹਨਾਂ ਦੀ ਸਟੇਟਮੈਂਟ ਦੇ ਆਧਾਰ ਤੇ ਅਸੀਂ ਐਫ ਆਈ ਆਰ ਦਰਜ ਕਰ ਦਿੱਤੀ ਹੈ ਤਿੰਨ ਸੌ ਦੋ ਦੇ ਅਧੀਨ ਤੇ ਅਸੀਂ ਅਗਲੀ ਕਾਰਵਾਈ ਜਿਹੜੀ ਹੈ ਆਰੰਭ ਕੀਤੀ ਹੋਈ ਹੈ।
ਸਰ, ਜਿਵੇਂ ਕਿ ਇੱਕ ਲੜਾਈ ਝਗੜੇ ਨੂੰ ਲੈ ਕੇ ਕਤਲ ਹੋ ਜਾਣਾ, ਕੀ ਮੁੱਖ ਕਾਰਨ ਨੇ ਇਹਦੇ ਵਿੱਚ?
ਇਹਦੇ ਵਿੱਚ ਅਸੀਂ ਤਫਤੀਸ਼ ਕਰ ਰਹੇ ਹਾਂ ਜੀ, ਹਜੇ ਤੱਕ ਕੋਈ ਵਜ੍ਹਾ ਰੰਜਿਸ਼ ਸਾਹਮਣੇ ਇਹਨਾਂ ਨੇ ਵੱਲੋਂ ਵੀ ਨਹੀਂ ਦੱਸੀ ਗਈ। ਵਜ੍ਹਾ ਰੰਜਿਸ਼ ਹੈ ਜਿਹੜੀ, ਅਸੀਂ ਇਹਦੀ ਤਫਤੀਸ਼ ਦੌਰਾਨ ਤਫਤੀਸ਼ ਦੇਖਦੇ ਹਾਂ ਕੀ ਵਜ੍ਹਾ ਰੰਜਿਸ਼ ਹੈਗੀ ਸੀ।
ਕੀ ਦੋਸ਼ੀਆਂ ਦੀ ਹੁਣ ਤੱਕ ਕੋਈ ਗ੍ਰਿਫਤਾਰੀਆਂ ਹੋਈਆਂ ਨੇ?
ਹਾਂਜੀ, ਅਸੀਂ ਅਹ, ਮਤਲਬ ਰਾਉਂਡ ਅਪ ਕਰ ਰਹੇ ਹਾਂ ਜੀ ਤੇ ਬਾਕੀ ਜਿਹੜੇ ਤੁਹਾਨੂੰ ਵੇਰਵੇ ਬਾਕੀ ਜਲਦ ਦੇਵਾਂਗੇ।
ਸਰ, ਕਿੰਨੇ ਕੁ ਬੰਦਿਆਂ ਨੇ ਇਹਨਾਂ ਨੇ ਨਾਮ ਦਰਜ ਕਰਾਏ ਨੇ, ਕਿੰਨੇ ਕੁ ਬੰਦੇ
ਦਸ ਬੰਦਿਆਂ ਦਾ ਨਾਮ ਦਰਜ ਕੀਤਾ ਜੀ।
ਰਾਉਂਡ ਅਪ ਕਿੰਨੇ ਹੋ ਗਏ ਸਰ?
ਉਹ ਹਜੇ ਤੁਹਾਨੂੰ ਦੱਸ ਦਾਂਗੇ ਜੀ।
ਮੂਨਕ ਨੇੜਲੇ ਪਿੰਡ ਬਨਾਰਸੀ ਵਿੱਚ ਇੱਕ ਗੁਆਂਢੀ ਨੇ ਡੰਡਿਆਂ।